ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farm YouTube channel ਤੇ ਤੁਹਾਡਾ ਸਵਾਗਤ ਹੈ। ਸਾਰਿਆਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਆਓ ਅੱਜ ਤੁਹਾਨੂੰ ਦਿਖਾਉਂਦੇ ਆ ਇੱਕ JERSEY ਤੇ ਦੇਸੀ ਦਾ ਕ੍ਰੋਸ, ਬਹੁਤ ਸੋਹਣੀ ਵੱਛੀ ਆ। ਮਗਰ ਵੀ ਫੀਮੇਲ ਕਾਫ ਆਇਆ ਇਹਦੇ, ਹੁਣੇ ਹੁਣੇ ਸੂਈ ਹੈ। ਪਹਿਲੇ ਸੂਏ ਦਾ ਵੀ ਇਹਦਾ ਜਿਹੜਾ ਮਿਲਕ ਦਾ ਰਿਕਾਰਡ ਸੀਗਾ 11-12 ਲੀਟਰ ਸੀਗਾ। ਹੁਣ ਵੀ ਸੂਈ ਹੈ, ਚੋਣ ਬਹੁਤ ਵਧੀਆ ਨਿਕਲੀ ਹੈ। ਬਾਕੀ ਇੱਥੇ ਫਾਰਮ 'ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੰਟੈਕਟ ਨੰਬਰ ਨੇ ਆਪਣੇ 9903682025, 9906382025। ਬਾਕੀ ਥਣ ਦੀ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ, ਚੰਗੀ ਸੀਲ ਠੰਡੀ ਆ, ਬਹੁਤ ਵਧੀਆ। ਬਾਕੀ ਇਹਦਾ ਜਿਹੜਾ ਪ੍ਰਾਈਜ਼ ਆ 35,500 ਰੁਪਈਆ, ਉਹਦੇ 'ਚੋਂ ਛੋਟ ਛੱਪਾ ਜਿਹੜਾ ਹੋਊਗਾ ਜੀ। ਬਹੁਤ ਵਧੀਆ ਚੰਗੀ ਠੰਡੀ ਸੀਲ ਸਲੱਗ ਵੱਛੀ ਹੈ ਤੇ JERSEY ਦਾ ਕ੍ਰੋਸ ਹੈ। ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।